ਬਾਈ ਮੈਂ اک ਸ਼ਾਰਟ ਪਾਇਆ ਸੀ ਤੇ ਆਹ ਉਹਦੀ ਪੂਰੀ ਵੀਡੀਓ ਆ, ਤੇ ਉਹ ਸ਼ਾਰਟ ਸਾਰਿਆਂ ਨੇ ਬਹੁਤ ਪਸੰਦ ਕੀਤਾ। ਆਹ ਦੇਖੋ ਬਈ, ਆਹ ਮੁੰਡੇ ਦਾ ਪੇ ਆ ਜਿਹੜਾ 16 ਸਾਲਾਂ ਬਾਅਦ ਪੱਕਾ ਹੋ ਕੇ ਇੱਥੇ ਪਹੁੰਚਿਆ। ਦੇਖੋ ਅੰਕਲ ਦੇ ਚਿਹਰੇ ਤੇ ਖੁਸ਼ੀ ਦੇਖੋ ਬਈ, ਐਵੇਂ ਚੜ੍ਹਿਆ ਕਿ ਨਹੀਂ ਨੂਰ? ਭਾਵੇਂ ਮਜਬੂਰੀ ਵੱਸ ਭੇਜਣਾ ਪੈਂਦਾ ਬੱਚਿਆਂ ਨੂੰ ਬਾਹਰ, ਤੇ ਪਰ ਬਹੁਤ ਔਖਾ ਯਾਰ। ਜਿਹੜਾ ਢਿੱਡੋਂ ਜੰਮਿਆ ਹੋਵੇ ਨਾ ਜਿਹੜੀ ਮਾਂ ਨੇ, ਉਹਨੂੰ ਪਤਾ ਹੁੰਦਾ ਬਈ ਉਹ ਅੰਦਰੋਂ ਅੰਦਰ ਹੀ ਝੁਰਦੀ ਰਹਿੰਦੀ ਆ ਤੇ ਉਹ ਕਿਸੇ ਨੂੰ ਦੱਸ ਨਹੀਂ ਸਕਦੀ ਬਈ ਮੇਰੇ ਦਿਲ ਉੱਤੇ ਕੀ ਬੀਤਣ ਡਈ ਆ। ਤੇ ਜਿਹੜੇ ਆਪਣੇ ਹੱਥੀਂ ਪਾਲੇ ਹੁੰਦੇ ਆ ਨਾ, ਤੇ ਉਹਨਾਂ ਨੂੰ ਜਦੋਂ ਦੂਰ ਭੇਜਣਾ ਪੈ ਜਾਂਦਾ ਨਾ, ਪਰ ਜਿਹੜੇ ਹਾਲ ਹੁੰਦੇ ਆ ਨਾ, ਮਾਂ ਦਾ ਜਿਹੜਾ ਦਰਦ ਆ, ਉਹ ਮਾਂ ਹੀ ਜਾਣਦੀ ਆ। ਜਿਹੜੇ ਪੇ ਦੇ ਮਨ ਵਿੱਚ ਹੁੰਦਾ, ਉਹ ਪੇ ਹੀ ਜਾਣਦਾ, ਤੇ ਭੈਣ ਭਰਾ ਜਿਹੜੇ ਸਾਰੇ ਹੀ ਆ, ਉਹ ਵੀ ਜਾਣਦੇ ਆ। ਦੇਖੋ ਜੀ, ਘਰ ਪੂਰਾ ਸਜਾਇਆ ਪਿਆ ਆ, ਐਨ ਰੌਣਕਾਂ ਲੱਗੀਆਂ ਹੋਈਆਂ ਆ। ਸਾਰੇ ਜਣੇ ਵੇਟ ਕਰ ਰਹੇ, ਹਜੇ ਆਇਆ ਨਹੀਂ ਮੁੰਡਾ। ਤੇ ਆਹ ਸਾਰੇ ਜਣੇ ਦੇਖੋ ਕਿੰਨੇ ਖੁਸ਼ੀ ਵਿੱਚ ਬੈਠੇ ਹੋਏ ਆ, ਚਾਵਾਂ ਵਿੱਚ। ਇੱਧਰ ਬੰਦੇ ਬੈਠੇ ਆ, ਇੱਧਰ ਬੀਬੀਆਂ ਬੈਠੀਆਂ ਸਾਰੇ। ਆ ਦੇਖੋ ਸਰਜੀਤ ਭਾਜੀ ਹੋਣੀ ਸਾਰੇ, ਇਹ ਮਤਲਬ ਇਹਨਾਂ ਦੇ ਚਾਚਾ ਜੀ ਦਾ ਬੇਟਾ ਆ ਸਰਜੀਤ ਭਾਜੀ ਦੇ। ਤੇ ਇਹ ਆਏ ਆ ਤੇ ਅੱਜ ਉਹਦੇ ਆਉਣ ਦੀ ਖੁਸ਼ੀ ਵਿੱਚ ਇਕੱਠੇ ਹੋਏ ਆ ਉਹਨਾਂ ਦੇ ਘਰ। ਆ ਦੇਖੋ ਨਿੱਕੇ ਨਿੱਕੇ ਬੱਚੇ ਗੱਡੀਆਂ ਚਲਾ ਕੇ, ਤੇ ਉਹ ਬੱਚਿਆਂ ਨੂੰ ਤੇ ਇਹੀ ਆ ਵੀ ਸਾਡੇ ਚਾਚੇ ਨੇ ਆਉਣਾ, ਕਿਸੇ ਨੂੰ ਸਾਡੇ, ਮਤਲਬ ਹਜੇ ਮੁੰਡਾ ਕੁਆਰਾ ਆ, ਪਰ ਕਿਸੇ ਨੂੰ ਇਹ ਆ ਵੀ ਸਾਡੇ ਭਰਾ ਨੇ ਆਉਣਾ, ਹੈ ਨਾ, ਸਾਰਿਆਂ ਨੂੰ ਇੱਦਾਂ ਖੁਸ਼ੀ ਆ। ਤੇ ਆਹ ਦੇਖੋ ਵੀ ਹਜੇ ਇੱਕ ਦੂਜੇ ਨੂੰ ਮਿਲਦੇ ਪਏ ਆ ਤੇ ਉਹਦੇ ਆਉਣ ਦੀ ਖੁਸ਼ੀ ਆ। ਤੇ ਫੋਨ ਆ ਗਿਆ ਵੀ ਉਹ ਐਸ ਵੇਲੇ ਜਿਹੜੇ ਖੇੜਾ ਟੱਪਿਆ ਆ। ਤੇ ਆਹ ਦੇਖੋ, ਕਹਿੰਦਾ ਓਕੇ ਆ ਵੀ ਖੇੜੇ ਆ ਗਏ ਆ, ਹੁਣ ਆਪਾਂ ਚੱਲੀਏ ਬਾਹਰ ਨੂੰ। ਤੇ ਉਹ ਬਾਹਰ ਜਾਣ ਦੀਆਂ ਤਿਆਰੀਆਂ ਸਾਰੇ ਜਣੇ ਕਰਦੇ ਆ ਤਾਂ ਕਿ ਮੁੰਡੇ ਦਾ ਸਵਾਗਤ ਕੀਤਾ ਜਾਵੇ। ਤੇ ਵੀਡੀਓ ਕਾਲ ਤੇ ਚਲੋ ਅੱਜ ਕੱਲ੍ਹ ਸਾਧਨ ਹੈਗੇ ਆ, ਆਪਾਂ ਗੱਲਾਂ ਬਾਤਾਂ ਕਰ ਲੈਂਦੀਆਂ, ਪਰ ਜਿਹੜਾ ਮਿਲ ਕੇ ਜਿਹੜਾ ਨਾ ਇੱਕ ਦੂਜੇ ਨਾਲ, ਜਿਹੜਾ ਮਨ ਨੂੰ ਸਕੂਨ ਮਿਲਦਾ, ਉਹ ਸਕੂਨ ਨਹੀਂ ਭਾਈ ਮਿਲਦਾ। ਉਹ ਸਕੂਨ ਉਦੋਂ ਹੀ ਮਿਲਦਾ ਜਦੋਂ ਆਪਾਂ ਅੱਖਾਂ ਮੂਹਰੇ ਅਗਲੇ ਨੂੰ ਦੇਖ ਲੈਂਦੇ ਹਾਂ। ਆਹ ਦੇਖੋ, ਘਰ ਐਨ ਸਜਾ ਤਾ ਆ welcome ਲਿਖ ਕੇ, ਤੇ ਸਜਾਵਟ ਪੂਰੀ ਕਰ ਦਿੱਤੀ ਗਈ ਆ ਤੇ ਸਾਰੇ ਜਣੇ ਅੱਡੀਆਂ ਚੱਕ ਚੱਕ ਵਹਿੰਦੇ ਪਏ ਆ। ਉਹ ਦੇਖੋ ਵੀ ਮਾਂ, ਮਾਂ ਨੂੰ ਵੀ ਪੂਰਾ ਚਾਅ ਚੜ੍ਹਿਆ ਪਿਆ, ਕਦੇ ਕਿਸੇ ਨੂੰ ਪਾਣੀ ਪੁੱਛਦੀ ਆ, ਕਦੇ ਕਿਸੇ ਨੂੰ ਠੰਡਾ ਪੁੱਛਦੀ ਆ, ਆਪ ਹੀ ਮੂਹਰੇ ਹੋ ਹੋ ਕੇ ਪੁੱਤ ਦੇ ਆਉਣ ਦੀ ਖੁਸ਼ੀ ਵਿੱਚ। ਓਏ ਹੋਏ ਹੋਏ ਹੋਏ, ਆਹ ਹੁੰਦਾ ਪਿਆਰ ਵੀ ਮਾਂ ਪੁੱਤ ਦਾ। ਤੇ ਹੁਣ ਆਪਾਂ ਦੇਖਦੇ ਹਾਂ ਵੀ ਕਿੱਥੇ ਕੁ ਪਹੁੰਚ ਗਏ ਆ, ਤੇ ਲੱਗਦਾ ਲਾਗੇ ਆ ਗਏ ਆ। ਤੇ ਕੈਮਰਾ ਆਪਾਂ ਦੇਖਦੇ ਲੈ ਕੇ ਚੱਲਦੇ ਹਾਂ ਬਾਹਰ ਤੇ ਬਣਾਉਂਦੇ ਹਾਂ ਵੀਡੀਓ। ਸਾਰੇ ਜਣੇ ਹੌਲੀ ਹੌਲੀ ਬਾਹਰ ਨੂੰ ਚੱਲੇ ਆ। ਉਹ ਦੇਖੋ ਨੱਚੀ ਜਾਂਦੇ ਆ ਖੁਸ਼ੀ ਦੇ ਵਿੱਚ ਵੀ ਅੱਜ ਆਉਣਾ ਆ ਮੁੰਡੇ ਸਾਡੇ ਨੇ। ਇਹ ਜਿਹੜੇ ਖੁਸ਼ੀਆਂ ਵਾਲੇ ਦਿਨ ਆ, ਖੁਸ਼ੀਆਂ ਵਾਲੇ ਪਲ ਆ, ਇਹ ਭਾਈ ਇਹ ਪਰਿਵਾਰ ਹੀ ਜਾਣ ਸਕਦਾ। ਤੇ ਤੁਹਾਡਾ ਵੀ ਕਦੇ ਕੋਈ ਜ਼ਿੰਦਗੀ ਵਿੱਚ ਰਿਸ਼ਤੇਦਾਰ, ਕੋਈ ਯਾਰ ਮਿੱਤਰ, ਭਰਾ, ਕਿਸੇ ਦੀ ਭੈਣ, ਜਦੋਂ ਚਿਰਾਂ ਬਾਅਦ ਬਾਹਰੋਂ ਵਾਪਸ ਆਈ ਹੋਵੇ ਤੇ ਉਹ ਬੰਦੇ ਇਸ ਫੀਲਿੰਗ ਨੂੰ ਸਮਝ ਸਕਦੇ ਆ। ਲਓ ਵੀ ਗੱਡੀ ਆ ਗਈ ਆ, ਗੱਡੀ ਆ ਗਈ ਆ ਤੇ ਆਹ ਮੁੰਡੇ ਲੈ ਕੇ ਆ ਗਏ ਆ। ਕੇਛਾ ਭਾ ਵੀ ਉਤਰਿਆ ਗੱਡੀ ਚੋਂ। ਤੇ ਹੁਣ ਤੁਹਾਨੂੰ ਮੁੰਡਾ ਦਿਖਾਲਦੇ ਆ ਵੀ। ਇਹ ਲੈ ਵੀ ਮੁੰਡੇ ਨੇ ਪੰਜਾਬ ਦੀ ਧਰਤੀ ਤੇ ਪੈਰ ਪਾ ਲਿਆ ਆਪਣੇ ਪਿੰਡ 'ਚ। ਲੈ ਵੀ ਫੁੱਲ ਪੈਣੇ ਸ਼ੁਰੂ ਹੋ ਗਿਆ, ਉਹ ਪਹਿਲਾਂ ਡਰ ਹੀ ਗਿਆ ਸੀ। ਤੇ ਫੇਰ ਸਾਰੇ ਜਣੇ ਜਿੱਦਾਂ ਮਤਲਬ ਆਹ ਦੇਖੋ ਖੁਸ਼ੀ ਵਿੱਚ ਐਨ ਝੂਮ ਰਹੇ ਆ। ਤੇ ਆਹ ਦੇਖੋ ਵੀ ਲੱਗਣ ਲੱਗ ਪਿਆ ਗਲੇ। ਆਹ ਸਾਰੇ ਜਣੇ ਕੋਈ ਵੀਡੀਓ ਬਣਾ ਰਿਹਾ ਆ, ਕੋਈ ਆਪਣਾ ਮਨ ਹੌਲਾ ਕਰ ਰਿਹਾ ਆ। ਉਹ ਦੇਖੋ ਵੀ, ਆਹਾ ਹਾ ਹਾ ਹਾ, ਪੈ ਗਈਆਂ ਜੱਫੀਆਂ ਭਰਾਵਾਂ ਦੀਆਂ। ਆਹ ਹੁੰਦੀਆਂ ਖੁਸ਼ੀਆਂ ਬਈ, ਇਹ ਦਿਨ ਨਹੀਂ ਲੱਭਦੇ ਬਈ। ਉਹ ਛੱਡ ਦੇ ਭਰਾ, ਹੋਰ ਵੀ ਕਿਸੇ ਨੂੰ ਮਿਲ ਲੈਣ ਦੇ, ਸੋਨੂੰ ਇਕੱਲਾ ਹੀ ਮਿਲੀ ਜਾਂਦਾ। ਤੇ ਹੁਣ ਦੇਖਦੇ ਆ ਅੰਕਲ ਦੀ ਵਾਰੀ ਆਉਣ ਲੱਗੀ ਆ। ਉਹ ਛੱਡ ਦੇ, ਛੱਡ ਦੇ ਭਰਾ, ਤੇਰੇ ਕੋਲ ਹੀ ਰਹਿਣਾ ਹੁਣ, ਬਾਕੀਆਂ ਦੀ ਵਾਰੀ ਆ ਲੈਣ ਦੇ ਮੇਰਾ ਭਰਾ। ਤੇ ਆਹ ਲਓ ਬਈ, ਪੈ ਗਈਆਂ ਜੱਫੀਆਂ। ਮੁੰਡੇ ਨੇ ਬੈਗ ਬੂਗ ਪਾਇਆ ਆ ਤੇ ਅੰਕਲ ਦਾ ਵੀ ਜੀਅ ਨਹੀਂ ਕਰਦਾ ਛੱਡਣ ਨੂੰ। ਬਈ ਚਾਅ ਜਿਹੜਾ ਨਾ, ਉਹ ਟੱਬਰ ਹੀ ਸਮਝ ਸਕਦਾ ਤੇ ਆਪਣੇ ਯਾਰ ਮਿੱਤਰ ਸਮਝ ਸਕਦੇ ਆ। ਲੈ ਵੀ ਭਰਾ ਭਰਾ ਸਾਰੇ ਜਣੇ ਮਿਲ ਰਹੇ ਆ। ਲੈ ਵੀ ਭਤੀਜਾ ਵੀ ਮਿਲਣ ਲੱਗ ਪਿਆ। ਇਹ ਆ ਆਪਣੇ ਸਰਜੀਤ ਭਾਜੀ ਦਾ ਮੁੰਡਾ ਤੇ ਇਹ ਵੀ ਆਸ਼ੀਰਵਾਦ ਲੈਂਦਾ ਆਪਣੇ ਚਾਚੇ ਤੋਂ। ਇਹ ਮੁੰਡਾ ਭਰ ਦਿੱਤਾ ਫੁੱਲਾਂ ਦੇ ਨਾਲ। ਬੱਚੇ ਆ ਗਏ, ਹੁਣ ਬੱਚੇ ਮਿਲ ਰਹੇ ਆ। ਇਹ ਖੁਸ਼ੀਆਂ ਦੇ ਪਲ ਭਾਈ, ਇਹ ਸਦਾ ਨਹੀਂ ਲੱਭਦੇ। ਲੈ ਵੀ ਚੱਕ ਲਿਆ ਮੁੰਡੇ ਨੂੰ, ਨੌਜਵਾਨ ਨੂੰ ਮੋਢਿਆਂ ਤੇ। ਆ ਤੇਰੇ ਸਦਕੇ ਤੇਰੇ, ਆਹ ਹੁੰਦੀ ਗੱਲਬਾਤ। ਲੈ ਆ ਜਾ, ਕਹਿੰਦੇ ਭਰਾ ਤੈਨੂੰ ਹੁਣ ਚੱਕ ਕੇ ਲੈ ਕੇ ਜਾਣਾ ਰੀਬਨ ਤੱਕ। ਲੈ ਗਏ ਆ ਵੀ ਨੌਜਵਾਨ ਨੂੰ ਚੱਕ ਕੇ, ਬੱਝ ਗਿਆ ਰੰਗ। ਤੇ ਹੁਣ ਦੇਖੋ ਬਈ, ਉਹ ਵੀ ਮਾਂ ਵੀ ਖੜ੍ਹੀ ਆ ਮੂਹਰੇ, ਪੇ ਵੀ ਖੜ੍ਹਾ ਆ, ਭੈਣ ਭਰਾ ਸਾਰੇ ਖੜ੍ਹੇ ਆ, ਰਿਸ਼ਤੇਦਾਰ ਖੜ੍ਹੇ ਆ। ਪਹਿਲਾਂ ਤਾਂ ਗੁਲਦਸਤਾ ਦੇ ਕੇ ਮੁੰਡੇ ਦਾ ਕੀਤਾ ਸਵਾਗਤ। ਲਓ ਬਈ, ਉਹ ਮਾਂ ਨੇ ਦਿੱਤਾ ਆਸ਼ੀਰਵਾਦ ਤੇ ਨਾਲ ਹੀ ਪੇ ਨੇ ਸਿਰ ਤੇ ਹੱਥ ਰੱਖਤਾ। ਖੁਸ਼ੀਆਂ ਦੇ ਪਲ ਬਈ, ਆਪਣੇ ਪੁੱਤ ਨੂੰ ਆਸ਼ੀਰਵਾਦ ਦੇ ਕੇ ਤੇ ਰੀਬਨ ਕਟਾ ਕੇ। ਲਓ ਬਈ, ਕੱਟ ਹੋ ਗਿਆ ਰੀਬਨ ਤੇ ਲੈ ਵੀ ਲੈ ਮੁੰਡਿਆ, ਆਪਣੇ ਪੇ ਤੋਂ ਆਸ਼ੀਰਵਾਦ ਤੇ ਨਾਲੇ ਆਪਣੀ ਮਾਤਾ ਤੋਂ ਆਸ਼ੀਰਵਾਦ। ਤੇ ਆਸ਼ੀਰਵਾਦ ਲੈ ਕੇ ਤੇ ਭਰਾ ਹੁਣੀ ਹੁਣ ਲਓ ਬਈ ਆਰਤੀ ਵੀ ਉਤਾਰਨ ਲੱਗ ਪਏ ਆ। ਤੇ ਆਹ ਲਓ ਜੀ, ਮੁੰਡੇ ਨੂੰ ਪੂਰੇ ਰੀਤੀ ਰਿਵਾਜਾਂ ਦੇ ਨਾਲ, ਰਸਮਾਂ ਦੇ ਨਾਲ ਘਰ ਵਿੱਚ ਪ੍ਰਵੇਸ਼ ਕਰਾਇਆ ਗਿਆ, ਫੁੱਲ ਪਾ ਕੇ ਸਾਰਿਆਂ ਉੱਤੇ, ਤੇ ਮੁੰਡੇ ਦਾ ਮਾਣ ਸਨਮਾਨ ਕੀਤਾ ਗਿਆ ਬਈ ਘਰ ਵਾਪਸੀ ਤੇ। ਤੇ ਉਹ ਵੀ ਦੇਖ ਕੇ ਐਨ ਖੁਸ਼ ਆ। ਉੱਤੇ ਵੀ ਸਾਰੇ ਜਣੇ ਉਹਨੂੰ ਬੈਠੇ ਆ ਨਾ, ਬਾਏ ਬਾਏ ਕਰ ਰਹੇ ਆ। ਵਿਹੜਾ ਸਾਰਾ ਹੀ ਭਰ ਗਿਆ ਸੀ ਵੀ, ਇੰਨਾ ਰਸ਼ ਸੀ, ਇੰਨਾ ਉਤਸ਼ਾਹ ਸੀ, ਆਂਢ ਗੁਆਂਢ ਵੀ ਸਾਰੇ ਆਏ ਹੋਏ ਸੀ।
ਹੁਣ ਸਾਰਿਆਂ ਤੋਂ ਵਾਰੀ-ਵਾਰੀ ਸਨੇਹ ਪ੍ਰਾਪਤ ਕਰਕੇ ਤੇ ਫੇਰ ਅੱਗੇ ਜਾਊਗਾ। ਹੁਣ ਸਾਰੇ ਜਣੇ ਹੌਸਲਾ ਦਿੰਦੇ ਆ ਵੀ ਮਨ ਨਹੀਂ ਹੌਲਾ ਕਰਨਾ। ਤੇ ਮੁੰਡਾ ਵੀ ਖੁਸ਼ ਆ, ਲੈ ਵੀ ਮਾਂ ਦੀ ਵਾਰੀ ਆ ਗਈ। ਆਏ ਹਾਏ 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 ਹਾਏ। ਦੇਖੋ ਵੀ ਮਾਂ ਦਾ ਦਿਲ, ਇਹ ਮਾਵਾਂ ਜਾਣ ਸਕਦੀਆਂ ਮਾਂ ਨੂੰ ਕਿੰਨੀ ਖੁਸ਼ੀ ਮਿਲ ਰਹੀ, ਕਿੰਨੀ ਸੰਤੁਸ਼ਟੀ ਮਿਲ ਰਹੀ ਪੁੱਤ ਨੂੰ ਗਲ ਲਾ ਕੇ, ਹੈ ਨਾ। ਇਹ ਸਾਰੀਆਂ ਮਾਵਾਂ ਜਾਣ ਸਕਦੀਆਂ। ਉਹ ਵੀ ਸਾਰੇ ਜਣਿਆਂ ਨੇ ਮਨ ਹੌਲੇ ਕਰ ਲਏ ਆ ਤੇ ਹੁਣ ਭਾਵੁਕ ਮੂਮੈਂਟ ਆ ਗਈ ਆ ਤੇ ਮਨ ਭਰ ਗਏ ਆ। ਲਓ ਵੀ ਸਾਰਿਆਂ ਤੋਂ ਆਸ਼ੀਰਵਾਦ ਲੈਂਦੇ ਹੋਏ। ਲੈ ਵੀ ਮੈਂ ਵੀ ਪਿੱਛੇ ਦੂਜੇ ਫੋਨ ਨਾਲ ਮੈਂ ਵੀਡੀਓ ਬਣਾ ਰਿਹਾ, ਇਹ ਮੁੰਡੇ ਆਪਣੇ ਯਾਰ ਦੋਸਤ ਨੇ ਬਣਾਈ ਸੀ। ਸਾਰਿਆਂ ਨੂੰ ਗਲ ਲਾ ਕੇ ਖੁਸ਼ੀ ਦੇ ਪਲ ਤੇ ਸਾਰੇ ਭੈਣ ਭਰਾਵਾਂ ਨੂੰ ਮਿਲ ਕੇ ਅੱਖਾਂ ਭਰ ਲਈਆਂ ਵੀ ਸਾਰਿਆਂ ਨੇ। ਇਹ ਖੁਸ਼ੀ ਦੇ ਹੰਝੂ ਆ ਭਾਈ, ਇਹਦੇ ਵਿੱਚ ਕੋਈ ਉਦਾਸ ਹੋਣ ਦੀ ਲੋੜ ਨਹੀਂ। ਇਹ ਜਿਹੜੇ ਖੁਸ਼ੀ ਦੇ ਹੰਝੂ ਆ ਨਾ, ਇਹਨਾਂ ਦੀ ਕੋਈ ਕੀਮਤ ਹੀ ਹੈ ਨਹੀਂ। ਦੁਨੀਆ ਦੀ ਸਾਰੀ ਦੌਲਤ ਇੱਕ ਪਾਸੇ, ਇੱਕ ਪਾਸੇ ਇਕੱਲੇ ਖੁਸ਼ੀ ਦੇ ਹੰਝੂ। ਇਹ ਮੈਂ ਆਪਣੇ ਤਜਰਬੇ ਨਾਲ ਗੱਲ ਕਹਿਣ ਡਿਆ ਵੀ ਜਦੋਂ ਜਿਨ੍ਹਾਂ ਦੀਆਂ ਅੱਖਾਂ 'ਚੋਂ ਖੁਸ਼ੀ ਦੇ ਹੰਝੂ ਆਉਂਦੇ ਆ ਨਾ, ਉਹ ਸਮਝ ਲਓ ਵੀ ਮਨ ਦੇ ਉੱਤੇ ਜਿਹੜਾ ਬੋਝ ਹੁੰਦਾ ਨਾ, ਇੱਕ ਜਿਹੜਾ ਇੱਕ ਦੂਜੇ ਤੋਂ ਦੂਰੀ ਪਈ ਹੁੰਦੀ ਆ, ਉਹ ਜਿਹੜੀ ਆ ਦੂਰੀ ਜਿਹੜੀ ਆ ਐਨ ਖਤਮ ਹੋ ਜਾਂਦੀ ਆ। ਇਹ ਚੀਜ਼ ਜਿਹੜੀ ਆ ਬਹੁਤ ਚੰਗੀ ਚੀਜ਼ ਆ। ਅੱਖਾਂ ਦੇ ਵਿੱਚ ਜਿਹੜਾ ਖੁਸ਼ੀ ਦੇ ਮੌਕੇ 'ਤੇ ਜਿਹੜੇ ਹੰਝੂ ਆ ਜਾਣੇ ਨਾ, ਉਹ ਸਮਝ ਲਓ ਵੀ ਬੇਕੀਮਤੀ ਚੀਜ਼ ਆ। ਵੀ ਬੱਚੇ ਵੀ ਗਲ ਮਿਲਦੇ ਹੋਏ ਤੇ ਸਾਰਿਆਂ ਨੂੰ ਪਿਆਰ ਨਾਲ ਮਿਲ ਕੇ ਭਰਾ। ਤੇ ਦੇਖੋ ਬਈ, ਆਹ ਹੁੰਦੇ ਵੀ ਚਿਰਾਂ ਬਾਅਦ ਵਿਛੜੇ ਜਿਹੜੇ ਹੁੰਦੇ ਆ ਨਾ, ਜਦੋਂ ਮਿਲਦੇ ਆ ਤੇ ਉਦੋਂ ਜਿਹੜੀਆਂ ਖੁਸ਼ੀਆਂ ਆ। ਲਓ ਵੀ ਪੰਡਤ ਜੀ ਤੋਂ ਵੀ ਆਸ਼ੀਰਵਾਦ ਲੈ ਲਿਆ, ਲੈ ਕੇ ਤੇ ਹੁਣ ਬੱਚਿਆਂ ਨੂੰ ਮਿਲਣ ਲੱਗਾ। ਇੱਧਰ ਸਾਰਿਆਂ ਨੂੰ ਮਿਲ ਕੇ ਤਾਂ ਹੁਣ ਮੁੰਡੇ ਨੂੰ ਆਪਾਂ ਨਾ ਬੜੇ ਚਾਵਾਂ ਨਾਲ ਘਰ ਦੇ ਅੰਦਰ ਵਾੜਨਾ। ਤੇ ਸਾਰੇ ਪਰਵਾਰ ਨੇ ਦੇਖੋ ਯਾਰ ਖੁਸ਼ੀਆਂ, ਖੁਸ਼ੀਆਂ ਦੇਖੋ ਬਈ। ਤੇ ਹੁਣ ਆਪਾਂ ਚੱਲਦੇ ਆਂ ਅੰਦਰ ਵੱਲ ਨੂੰ। ਦੇਖ ਲਓ ਕਿੰਨੇ ਜਣੇ ਆ ਵੀ, 10 ਮਿੰਟ ਤਾਂ, 8-10 ਮਿੰਟ ਤਾਂ ਮਿਲਦਿਆਂ ਨੂੰ ਲੱਗ ਗਿਆ। ਲੈ ਵੀ ਮੈਂ ਵੀ, ਮੈਂ ਕਿਹਾ ਭਰਾ ਨੂੰ ਐਨ ਖੁਸ਼ੀ ਨਾਲ ਮਿਲੀਏ, ਮੇਰੀਆਂ ਵੀਡੀਓ ਦੇਖਦਾ ਹੁੰਦਾ ਵੀਰ, ਤੇ ਭਰਾ ਨੂੰ ਐਨ ਗਲੇ ਲਾ ਕੇ ਆਪਾਂ। ਲੈ ਵੀ ਹੁਣ ਸਰਜੀਤ ਭਾਜੀ ਦੀ ਵਾਰੀ ਵੀ ਆ ਗਈ ਆ। ਸਿਆਣੇ ਕਹਿੰਦੇ ਹੁੰਦੇ ਸਭ ਤੋਂ ਬਾਅਦ ਚੋਂ, ਮਤਲਬ ਉਮਰ ਦੇ ਹਿਸਾਬ ਨਾਲ ਨਹੀਂ, ਉਮਰ ਨਾਲ ਭਾਜੀ ਹਜੇ ਜਵਾਨ ਹੀ ਆ, ਮਤਲਬ ਉਹਦਾ ਮਤਲਬ ਕੰਮਾਂ ਦੇ ਹਿਸਾਬ ਨਾਲ ਸਰਜੀਤ ਭਾਜੀ ਹਜੇ ਨੌਜਵਾਨ ਆ ਤੇ ਉੱਦਾਂ ਸਿਆਣਾ ਆ ਕੰਮਾਂ, ਮਤਲਬ ਜਿਹੜੇ ਕੰਮ ਕਰਦਾ ਉਹ ਸਿਆਣੇ ਵਾਲੇ ਕਰਦਾ, ਉੱਦਾਂ ਨੌਜਵਾਨ ਆ। ਤੇ ਅੰਦਰ ਹੁਣ ਸਾਰੇ ਜਣੇ ਚੱਲੇ ਆ ਤੇ ਹੁਣ ਹੋਊਗਾ ਹੋਰ ਇੱਕ ਮੂਮੈਂਟ ਜਿਹੜੀ ਅੰਦਰ ਜਾ ਕੇ ਜਦੋਂ ਆਪਾਂ ਪਰਿਵਾਰ ਨੂੰ ਸਾਰੇ ਨੇ ਨਾਲ ਅੰਦਰ ਚੱਲ ਜਾਣਾ ਨਾ, ਦੇਖੋ ਹੁਣ ਅੱਖਾਂ ਦੇ ਹੰਝੂ ਜਿਹੜੇ ਨਿਕਲ ਚੁੱਕੇ ਆ ਤੇ ਹੁਣ ਖੁਸ਼ੀ ਵਾਲੇ ਪਲ, ਹੋਰ ਪਲ ਆ ਗਏ। ਲੈ ਵੀ ਸੋਨੂ ਨੇ ਤਾਂ ਦੂਜੀ ਵਾਰ ਚੱਕ ਲਿਆ, ਉਹਦੇ ਪੈਣ ਲੱਗ ਪਿਆ ਭੰਗੜੇ ਬਈ, ਸਾਰੇ ਜਣੇ ਤਾੜੀਆਂ ਮਾਰਨ ਲੱਗ ਪਏ ਆ। ਤੇ ਮੁੰਡੇ ਦਾ ਸਵਾਗਤ ਜਿਹੜਾ ਵੀ ਭਰਵਾਂ ਸਵਾਗਤ ਕੀਤਾ ਗਿਆ ਬਈ। ਭੋਡੇ ਸਪਰਾਵਾਂ ਪਿੰਡ ਆ ਵੀਰ ਦਾ ਤੇ ਇੰਗਲੈਂਡ ਦੀ ਧਰਤੀ ਤੋਂ ਆਇਆ ਵੀ 16 ਸਾਲਾਂ ਬਾਅਦ। ਤੇ ਦੇਖ ਲਓ ਬਈ, ਇਹ ਜਿਹੜੇ ਦਿਨ ਆ ਨਾ, ਓਏ ਹੋਏ ਹੋਏ ਹੋਏ, ਉਹ ਸਾਰਿਆਂ ਨੂੰ ਕੋਈ ਰਹਿ ਗਿਆ ਬਈ। ਲੈ ਵੀ ਆ ਗਿਆ ਵੀਰ। ਨਹੀਂ ਨਹੀਂ, ਆਹ ਦੋਹਰਾ ਗੱਫਾ ਬਈ, ਆਹ ਭਰਾ ਬਾਹਰ ਮਿਲਿਆ ਸੀ ਦੂਜੀ ਵਾਰ। ਨਹੀਂ ਨਹੀਂ ਨਹੀਂ, ਇਹ ਭਾ ਹੁਣੇ ਹੀ ਆਇਆ, ਇਹ ਨਹੀਂ, ਇਹ ਭਰਾ ਹੁਣੇ ਹੀ ਆਇਆ। ਇਹਨਾਂ ਵੀ ਦੇਖੋ ਵੀ ਗਲੇ ਲੱਗ ਕੇ ਹਾਲ ਚਾਲ ਪੁੱਛ ਕੇ ਤੇ ਮੁੰਡੇ ਨੂੰ ਹੁਣ ਆਪਾਂ ਬਿਠਾਲ ਦੇਣਾ ਆ। ਤੇ ਅਜੇ ਮਿਲਣ ਵਾਲਿਆਂ ਦੀ ਵਾਰੀ ਆਈ ਜਾਂਦੀ ਬਈ, ਸਾਰੇ ਆਈ ਜਾਂਦੇ ਆਲੇ ਦੁਆਲਿਓਂ। ਆਹ ਮਾਂ ਦੇਖੋ ਬਈ, ਮਾਂ ਦੇਖਦੀ ਆ ਮੇਰੇ ਵਿਹੜੇ ਵਿੱਚ ਅੱਜ ਕਿੱਦਾਂ ਖੁਸ਼ੀਆਂ, ਖੇੜੇ, ਚਾਅ। ਆਏ ਹਾਏ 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 ਹਾਏ, ਅੱਖਾਂ ਸਾਫ਼ ਕਰ ਲਈਆਂ ਮਾਂ ਨੇ। ਆਏ ਹਾਏ ਹਾਏ ਹਾਏ, ਆਹ ਹੁੰਦੀ ਗੱਲਬਾਤ। ਮਾਤਾ ਦੇ ਚਿਹਰੇ ਤੇ ਨੂਰ ਦੇਖੋ। ਮਾਤਾ ਆਲੇ ਦੁਆਲੇ ਦੇਖੀ ਜਾਂਦੀ ਆ, ਅੱਜ ਮੇਰਾ ਵਿਹੜਾ ਜਿਹੜਾ ਆ, ਜਿਹੜਾ 16 ਸਾਲਾਂ ਤੋਂ ਮੇਰਾ ਸੁੰਨਾ ਵਿਹੜਾ ਸੀ, ਅੱਜ ਖੁਸ਼ੀਆਂ ਦੇ ਨਾਲ ਭਰ ਗਿਆ। ਤੇ ਆਹ ਲਓ ਬਈ, ਨੋਟ ਵਾਰਨੇ ਸ਼ੁਰੂ ਕਰਤੇ ਆ ਤੇ ਭੰਗੜਾ ਪੈਣਾ ਹੋ ਗਿਆ ਸ਼ੁਰੂ ਤੇ ਡੀਜੇ ਡੂਜੇ ਲੱਗ ਗਏ ਆ ਤੇ ਨੱਚਣ ਡਿਆ ਸਾਰਾ ਪਰਿਵਾਰ। ਤੇ ਖੁਸ਼ੀਆਂ ਦੇ ਪਲ ਭਾਈ, ਇੱਕ ਦੂਜੇ ਨੂੰ ਮਿਲ ਕੇ ਸਾਰੇ ਜਣੇ ਤੇ ਆਪਣਾ ਜਿਹੜਾ ਚਾਅ ਆ ਉਹ ਪ੍ਰਗਟ ਕਰਦੇ ਹੋਏ। ਲੈ ਵੀ ਭੰਗੜੇ ਭੁੰਗੜੇ ਪਾਉਣ ਡਏ ਆ ਮੁੰਡੇ, ਸਾਰਾ ਪਰਿਵਾਰ ਖੁਸ਼ ਹੋ ਕੇ ਤੇ ਚਾਅ ਦੇ ਨਾਲ ਭੰਗੜਾ ਚੱਲਣ ਡਿਆ ਆ। ਤੇ ਮੁੰਡੇ ਨੂੰ ਵੀ ਨਾਲ ਹੀ ਲਾ ਲਿਆ ਆ, ਮਾਤਾ ਨੂੰ ਵੀ ਆਸ਼ੀਰਵਾਦ, ਮਾਤਾ ਤੋਂ ਵੀ ਆਸ਼ੀਰਵਾਦ ਲੈਂਦੇ ਹੋਏ। ਮਾਤਾ ਨੂੰ ਜਿੱਦਾਂ ਸਾਰੇ ਜਣਿਆਂ ਨੇ ਬਹੁਤ ਜਿੱਦਾਂ ਮਿਲ ਮਿਲ ਕੇ ਇੱਦਾਂ ਐਪਰੀਸ਼ੀਏਟ ਕੀਤਾ, ਉਹਨੂੰ ਹੌਸਲਾ ਅਫਜ਼ਾਈ ਦਿੱਤੀ ਹੈ ਨਾ, ਥੋੜ੍ਹਾ ਮਨ ਉੱਧਰ ਗਿਆ ਸੀਗਾ, ਮਤਲਬ ਜਿੱਦਾਂ ਚਾਵਾਂ ਦੇ ਨਾਲ ਹੀ ਕੋਈ ਮਤਲਬ ਕਈ ਵੇਲੇ ਹੁੰਦਾ ਹੀ ਆ ਯਾਰ, ਇਹ ਮਾਂ ਦਾ ਦਰਦ, ਮਾਂ ਦੇ ਜੋ ਦਿਲ ਵਿੱਚ ਹੈ ਯਾਰ, ਕੋਈ ਨਾ ਬਿਆਨ ਕਰ ਸਕਦਾ, ਨਾ ਕੋਈ ਦੱਸ ਸਕਦਾ। ਇਹ ਮਾਂ ਹੀ ਜਾਣਦੀ, ਮਾਂ ਦੀਆਂ ਗੱਲਾਂ ਮਾਂ ਹੀ ਜਾਣਦੀ। ਹੁਣ ਸਾਰੇ ਜਣੇ ਹੋ ਗਏ ਆ ਇਕੱਠੇ ਤੇ ਹੁਣ ਦੇਖਦੇ ਹਾਂ ਵੀ ਕੀ ਹੋਣ ਲੱਗਾ। ਕਹਿੰਦੇ ਵੀ ਮੁੰਡੇ ਨੇ ਹੁਣ, ਲਓ ਵੀ ਸਾਰੇ ਨੋਟ ਵਾਰਨ ਲੱਗ ਪਏ ਆ। ਤੇ ਮੈਂ ਕਹਿੰਦਾ ਵੀ thank you ਭਰਾ। ਮੈਂ ਕਿਹਾ thank you ਨਹੀਂ ਭਰਾ, ਤੇ ਸਾਨੂੰ ਖੁਸ਼ੀ ਬਹੁਤ ਆ ਯਾਰ, ਤੂੰ 16 ਸਾਲਾਂ ਬਾਅਦ ਆਪਣੇ ਘਰੇ ਆਇਆ। ਕਹਿੰਦਾ ਮੈਂ ਵੀਡੀਓ ਦੇਖਦਾ ਹੁੰਦਾ, ਕਿਉਂਕਿ ਬਾਹਰ ਬੈਠੇ ਬੰਦੇ ਵੀ ਮੇਰੀਆਂ ਵੀਡੀਓ ਬਹੁਤ ਦੇਖਦੇ ਆ ਨਾ, ਉਹਨਾਂ ਨੂੰ ਹੁੰਦਾ ਵੀ ਸਾਨੂੰ ਪਤਾ ਲੱਗੇ ਵੀ ਸਾਡੇ ਆਲੇ ਦੁਆਲੇ ਪਿੰਡ ਵਿੱਚ ਜਾਂ ਸਾਡੇ ਆਲੇ ਦੁਆਲੇ ਪਿੰਡ ਵਿੱਚ ਕੀ ਹੋਇਆ, ਸਾਡੇ ਜਲੰਧਰ 'ਚ ਕੀ ਹੋਇਆ ਨਾ, ਉਹ ਥੋੜ੍ਹਾ ਜੁੜੇ ਰਹਿੰਦੇ, ਅਸੀਂ ਕੋਈ ਨਾ ਕੋਈ ਚੀਜ਼ ਪਾਉਂਦੇ ਰਹਿੰਦੇ ਹਾਂ। ਤੇ ਆਪਾਂ ਹੁਣ ਦੇਖੋ ਜੀ ਕੰਜਕਾਂ ਬਿਠਾਈਆਂ ਤੇ ਕੰਜਕਾਂ ਨੂੰ ਨਾਲ ਹੀ ਥੱਲੇ ਬਿਠਾ ਕੇ ਉਹਨਾਂ ਨੂੰ ਕੇਕ ਖਿਲਾਉਣ ਲੱਗੇ ਆ ਤੇ ਸਾਰੇ ਜਣੇ। ਲਓ ਬਈ, ਆ ਬਹਿ ਗਏ, ਨਾਲ ਲੈਂਕੜੇ ਵੀ ਬਹਿ ਗਏ ਆ। ਸਾਨੂੰ ਵੀ ਬਹੁਤ ਚਾਅ ਆਉਂਦਾ ਹੁੰਦਾ ਸੀ ਨਿੱਕੇ ਹੁੰਦੇ, ਤੇ ਜਦੋਂ ਆਂਢੀਆਂ ਗੁਆਂਢੀਆਂ ਦੇ ਜਾਂਦੇ ਹੁੰਦੇ ਸੀ, ਉਹਨਾਂ ਨੇ ਪਹਿਲਾਂ ਹੀ ਕਹਿ ਦੇਣਾ, ਕਹਿਣਾ ਆਪਣੇ ਮੁੰਡੇ ਨੂੰ ਭੇਜ ਦਿਓ ਜੀ। ਤੇ ਅਸੀਂ ਲੈਂਕੜਾ ਬਣ ਕੇ ਜਾਂਦੇ ਹੁੰਦੇ ਸੀ, ਸਾਨੂੰ ਹੁੰਦਾ ਸੀ 10 ਰੁਪਈਏ ਮਿਲਣੇ ਆ। ਤੇ ਇੱਧਰ ਵੀਰ ਨੇ ਹੁਣ ਉਹਨੂੰ ਕਹਿੰਦੇ ਆ ਵੀ ਆ ਜਾ ਤੂੰ, ਤੇ ਉਹ ਵੀ ਲੱਗਾ ਆਉਣ। ਲਓ ਬਈ, ਲਓ ਬਈ, ਮਾਇਆ ਦੇਣ ਲੱਗਾ ਸਾਰਿਆਂ ਨੂੰ। ਤੇ ਦੀਦੀ ਕਹਿੰਦੀ ਵੀ ਤੂੰ ਦੇ ਬਈ। ਤੇ ਆਹ ਦੇਖੋ ਬਈ, ਇਹ ਲਓ ਬਈ, ਉਹ ਕੁੜੀ ਸਿਆਣੀ ਆ ਬਈ, ਉਹਨੂੰ ਫੜਾ ਤੇ ਪੈਸੇ। ਮਤਲਬ ਹੁੰਦਾ ਨਾ ਬਰਾਬਰ ਵੰਡੇ ਜਾਣ, ਤਾਂ ਕਰਕੇ। ਤੇ ਆਹ ਲਓ ਵੀ, ਸਾਰਿਆਂ ਤੋਂ ਆਸ਼ੀਰਵਾਦ ਲੈ ਕੇ ਤੇ ਵੀਰ ਨੇ ਹੁਣ ਬਰਫੀ ਨਾਲ ਕਰਾਇਆ ਮੂੰਹ ਮਿੱਠਾ। ਪਹਿਲਾਂ ਪੰਡਤ ਜੀ ਦਾ ਕਰਾਇਆ ਤੇ ਨਹੀਂ, ਉਹ ਕਹਿੰਦੇ ਪਹਿਲਾਂ ਬਈ ਜਿਹੜੇ ਕੰਜਕਾਂ ਤੇ ਲੈਂਕੜੇ ਉਹਨਾਂ ਦਾ ਕਰਾ। ਤੇ ਆਹ ਦੇਖੋ ਜੀ, ਥੱਲੇ ਬਿਠਾ ਕੇ ਤੇ ਸਾਰੇ ਜਣੇ ਮੂੰਹ ਮਿੱਠਾ ਕਰਦੇ ਹੋਏ। ਤੇ ਅਸੀਂ ਵੀ, ਸਾਡਾ ਤਾਂ ਦੋ ਤਿੰਨ ਵਾਰੀ ਕਰਾ ਤਾ ਨਾ ਬਰਫੀ ਦੇ ਨਾਲ। ਉਹ ਜਿਹੜਾ ਵੀ ਜਿੱਦਾਂ ਮਤਲਬ ਵਰਤਾਉਣ ਲੱਗਦਾ ਸੀ, ਉਹ ਸਾਰਿਆਂ ਨੂੰ ਘੁਮਾ ਦਿੰਦਾ ਸੀ ਨਾ। ਮੈਂ ਥੋੜ੍ਹਾ ਥੋੜ੍ਹਾ, ਮੈਂ ਕਿਹਾ ਵੀ ਖੁਸ਼ੀ ਦਾ ਦਿਨ ਆ, ਭਰਾ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਈਏ, ਉਹਦੇ ਪਰਿਵਾਰ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਈਏ। ਤੇ ਆਹ ਦੇਖੋ ਜੀ, ਸਮੋਸੇ ਉਹਨਾਂ ਨੂੰ ਛਕਾਉਣ ਲੱਗ ਪਏ ਆ ਇਹ ਲੈਂਕੜਿਆਂ ਤੇ ਕੰਜਕਾਂ ਨੂੰ। ਲਓ ਵੀ ਆਪ ਵੀ ਵੀਰ ਛਕਾਉਣ ਲੱਗ ਪਿਆ। ਇਹ ਪਲ ਖੁਸ਼ੀ ਦੇ ਬਈ ਮਹਾਰਾਜ ਸਭ ਦੇ ਵਿਹੜੇ ਲੈ ਕੇ ਆਵੇ, ਭਾਗਾਂ ਨਾਲ ਹੀ ਮਿਲਦੇ ਆ ਭਾਈ। ਲਓ ਬਈ, ਸਾਰਾ ਪਰਿਵਾਰ ਬੱਚਿਆਂ ਦੀ ਸੇਵਾ ਕਰਦਾ ਹੋਇਆ। ਤੇ ਆਹ ਬਈ, ਆਹ ਲਓ ਬਈ, ਵੀਰ ਵੀ ਲੱਗ ਪਿਆ ਵੀਡੀਓ ਬਣਾਉਣ। ਤੇ ਅਸੀਂ ਸਾਰੇ ਜਣੇ ਬੈਠੇ ਆਂ ਉਹ, ਤੇ ਕੇਕ ਵੀ ਕੱਟਿਆ ਤੇ ਕੇਕ ਛਕ ਕੇ ਤੇ ਫੇਰ ਆਪਾਂ ਐਨ ਬਈ ਆਨੰਦ ਨਾਲ ਸਾਰਾ ਕੁਝ ਦੇਖਿਆ। ਤੇ ਲਓ ਬਈ, ਵਾਰੀ ਆ ਗਈ ਆ ਕੇਕ ਛਕਣ ਵਾਲਿਆਂ ਦੀ। ਤੇ ਇੱਧਰ ਭਰਾ ਹੋਣੀ ਸਾਰੇ ਜਣੇ, ਨਿੱਕੇ ਨਿੱਕੇ ਬੱਚੇ ਤੇ ਸਾਰੇ ਜਣੇ ਆਨੰਦ ਮਾਣਦੇ। ਬਈ ਉਹ ਭਾਗਾਂ ਵਾਲੇ ਘਰ ਆ, ਜਿਨ੍ਹਾਂ ਦੇ ਬੱਚੇ ਜਦੋਂ ਨਾ ਘਰ ਆਉਂਦੇ ਆ ਤੇ ਖੁਸ਼ੀਆਂ ਆਉਂਦੀਆਂ, ਚਾਅ ਆਉਂਦੇ ਆ ਤੇ ਵਿਹੜੇ ਵਿੱਚ ਜਿੱਦਾਂ ਮਤਲਬ ਵਿਆਹ ਵਾਲਾ ਮਾਹੌਲ ਹੋ ਜਾਂਦਾ। ਚਲੋ ਮੁੰਡੇ ਦਾ ਆਪਾਂ ਵਿਆਹ ਵੀ ਕਰਨਾ ਆ, ਪਰ ਅੱਜ ਜਿਹੜਾ ਮਾਹੌਲ ਸੀ ਪੂਰਾ, ਉਹ ਵਿਆਹ ਵਾਲਾ ਸੀ। ਵਿਆਹ ਵਿੱਚ ਹੀ ਇੱਦਾਂ ਹੁੰਦਾ ਹੈ ਨਾ, ਇੱਦਾਂ ਸ਼ਗਨ ਮਨਾਏ ਜਾਂਦੇ, ਇੱਦਾਂ ਚਾਅ ਕੀਤੇ ਜਾਂਦੇ। ਵੀ ਸਮਝ ਲਓ ਵਿਆਹ ਵਾਲਾ ਹੀ ਕੰਮ ਸੀਗਾ, ਪਰ ਹਜੇ ਮੁੰਡਾ ਕੁਆਰਾ ਆ ਤੇ ਕਰ ਦੇਣਾ ਵਿਆਹ, ਕਹਿੰਦੇ ਹੁਣ ਪੱਕਾ ਹੋ ਗਿਆ। ਚਲੋ ਠੀਕ ਆ ਦੋਸਤੋ, ਇਹ ਸੀ ਅੱਜ ਦੀ ਗਤੀਵਿਧੀ ਜੀ।